ਪਏ ਸਰਦਾਰ ਡੱਲੇਵਾਲ ਸਾਹਿਬ ਨੂੰ ਜਬਰੀ ਘੜੀਸਿਆ ਗਿਆ ਫੜ ਕੇ, ਪੈਰਾਂ 'ਚ ਜੋੜੇ ਨਹੀਂ ਪਾਉਣ ਦਿੱਤੇ ਗਏ, ਸਿਰ ਦੇ ਉੱਤੇ ਪੱਗ ਨਹੀਂ।
ਲੈਣ ਵੱਡੀ ਹੈ ਤਾਂ ਐਵੇਂ ਜ਼ਿਕਰ ਮਰ ਵਰਤੇ ਬੈਠ ਕੇ ਮੋਰਚਾ ਹਰ ਹਾਲਤ ਜਿੱਤਾਂਗੇ। ਇਹ ਹੁਣ ਤੁਹਾਡੀ ਪਹਿਰੇਦਾਰੀ, ਇਹ ਜ਼ਿੰਮੇਵਾਰੀ ਤੁਹਾਡੀ ਹੈ ਕਿ ਲਗਾਤਾਰ ਜਿਹੜੇ ਰਸਤੇ ਹੈ ਉਹ ਸੀਲ ਕਰਾਂਗੇ। ਤਾਂ ਮੈਂ ਲੋਕਾਂ ਤੋਂ ਮਾਫੀ ਵੀ ਚਾਹੁੰਦਾ, ਜਿਹੜਾ ਰਾਤ ਅਸੀਂ ਰਸਤਾ ਖੋਲ੍ਹਿਆ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਸਾਡੇ ਪਿੰਡਾਂ ਵਾਲੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਕਤ ਨਾ ਆਵੇ, ਉਸ ਰਸਤੇ ਦਾ ਫਾਇਦਾ ਲੈ ਕੇ ਗਏ ਹੈ। ਤਾਂ ਭਰਾਵੋ, ਫਾਇਦਾ ਕਿਵੇਂ ਲੈ ਕੇ ਗਏ ਹੈ? ਅਸੀਂ ਬੜਾ ਛੇਤੀ ਵਿਸ਼ਵਾਸ ਕਰ ਜਾਂਦੇ ਹਾਂ, ਅਸੀਂ ਬੜਾ ਛੇਤੀ ਭੇਜਦੇ ਹਾਂ। ਮੈਂ ਕਿਹਾ ਸੀ ਕਿ ਸਾਡੀਆਂ ਟਰਾਲੀਆਂ ਦੇ ਵਿੱਚ ਆਹ ਇੰਟੈਲੀਜੈਂਸ ਵਾਲੇ ਬੈਠੇ ਨੇ, ਇਹਨਾਂ ਦੇ ਵੀ ਹਰੀ ਪੱਗ ਹੋ ਸਕਦੀ ਆ, ਇਹਨਾਂ ਦੇ ਵੀ ਬੈਜ ਹੋ ਸਕਦਾ, ਇਹ ਵੀ ਸਰਕਾਰ ਨੂੰ ਦਸ ਗਾਲਾਂ ਦੇ ਸਕਦੇ ਨੇ। ਤੁਹਾਡੀ ਅੰਦਰਲੀ ਗੱਲ ਭਾਂਪ ਕੇ ਸਾਡੇ ਤੇ ਹਮਲਾ ਕੀਤਾ। ਤੇ ਗਾਹਾਂ ਨੂੰ ਆਉਣ ਰਾਤ ਨੂੰ ਤੁਹਾਡੇ ਨਾਲ ਜੇ ਕੋਈ ਓਪਰਾ ਬੰਦਾ ਬੈਠਦਾ, ਉਹਦੀ ਪੜਤਾਲ ਜ਼ਰੂਰ ਕਰ ਲਿਓ, ਕਿਹੜੇ ਪਿੰਡ ਦਾ, ਕਿਹੜੇ ਬਲਾਕ ਦਾ, ਕਿਹੜੀ ਜਥੇਬੰਦੀ ਦਾ। ਤਾਂ ਜਦੋਂ ਨਿਖੇੜ ਕੇ ਚੱਲਾਂਗੇ ਹਰ ਹਾਲਤ, ਸਾਡੀ ਚੇਤਾਵਨੀ ਵੀ ਹੈ ਪੁਲਿਸ ਵਾਲਿਆਂ ਨੂੰ ਕਿ ਆਪਦੇ ਨਾਕੇ ਤੁਸੀਂ ਦੂਰ ਕਰ ਲਓ, ਤੁਹਾਡੀ ਸੁਰੱਖਿਆ ਦੀ ਸਾਨੂੰ ਕੋਈ ਲੋੜ ਨਹੀਂ, ਸਾਡੀ ਸੁਰੱਖਿਆ ਫੌਜ ਬੈਠੀ ਹੈ। ਇਸ ਫੌਜ ਦੇ ਵਿਸ਼ਵਾਸ ਤੇ ਅਸੀਂ ਜਿੱਤਾਂਗੇ। ਮੈਂ ਜਾਣਦਾ ਆਪਾਂ ਵੀ ਦਸ ਮਹੀਨਿਆਂ ਦੇ ਇੱਥੇ ਬੈਠੇ ਆ। ਉਹ ਦੋ ਮੁਲਾਜ਼ਮ ਜਿਹੜੇ ਲਗਾਤਾਰ ਇੱਥੇ ਪਹਿਰਾ ਦੇ ਰਹੇ ਨੇ, ਉਹ ਮੈਂ ਕਹਿੰਦਾ ਉਹਨਾਂ ਨੂੰ ਨੌਕਰੀ ਛੱਡ ਕੇ ਘਰੇ ਆ ਜਾਣਾ ਚਾਹੀਦਾ ਹੈ। ਜੇ ਡੱਲੇਵਾਲ ਸਾਹਿਬ ਨੂੰ ਜੋੜੇ ਨਹੀਂ ਪਾਉਣ ਦਿੱਤੇ, ਉਹਨਾਂ ਨੂੰ ਪਰਨਾ ਨਹੀਂ ਬੰਨ੍ਹਣ ਦਿੱਤਾ, ਉਹ ਪਹਿਰਾ ਦੇ ਰਹੇ ਸੀ ਦੋ ਮੁਲਾਜ਼ਮ, ਉਹਨਾਂ ਨੂੰ ਐਸਐਚਓ ਗਾਲਾਂ ਦੇ ਰਿਹਾ ਸੀ ਕਿ ਛੱਡ ਦਿਓ ਤੁਸੀਂ, ਤੁਹਾਡਾ ਬੈਗ ਰਹਿਣ ਦਿਓ, ਤੁਹਾਡੀ ਗੱਡੀ ਰਹਿਣ ਦਿਓ, ਆਪਦੇ ਲੀੜੇ ਛੱਡ ਕੇ ਇੱਥੇ ਨਾਲ ਬੈਠੋ। ਭਰਾਵੋ, ਗਾਲਾਂ ਦੇ ਕੇ ਲੈ ਕੇ ਗਏ ਨੇ। ਇਹੋ ਜਿਹੀ ਨੌਕਰੀ ਉਹਨਾਂ ਨੂੰ ਥੂ ਕਹਿ ਦੇਣਾ ਚਾਹੀਦਾ। ਆ ਲੋਕਾਂ ਦੇ ਵਿੱਚ ਆ ਕੇ ਬੈਠ ਕੇ ਇਹਨਾਂ ਨਾਲ ਲੜਨਾ ਚਾਹੀਦਾ। ਤੇ ਇਸ ਕਰਕੇ ਮੇਰੀ ਖਾਸ ਕਰਕੇ ਆ ਭੈਣਾਂ ਦਾ ਮੈਂ ਕਿਉਂ ਜ਼ਿਕਰ ਕੀਤਾ?